ਜੀ, ਜੇ ਕਿਸੇ ਪੁਲਿਸ ਮੁਲਾਜ਼ਮ ਨੇ ਕਿਸੇ ਦੇ ਘਰ ਰੇਡ ਮਾਰਨੀ ਹੈ, ਮੋਹਤਬਾਰ ਬੰਦੇ ਜਾਂ ਮਹੱਲੇ ਦਾ ਬੰਦਾ ਨਾਲ ਹੋਣਾ ਚਾਹੀਦਾ, ਕਿਉਂਕਿ ਜੇ ਕੋਈ ਉੱਨੀ ਇੱਕੀ ਹੁੰਦੀ ਜਿਹੜੀ ਕਿ ਅੱਜ ਬੱਚੇ ਨੂੰ ਥੱਪੜ ਮਾਰਿਆ ਗਿਆ, ਜੋ ਇਹਨਾਂ ਨੇ ਕਿਹਾ ਆ ਵੀ ਉਹ ਗਲਤ ਹੋਇਆ, ਐਦਾਂ ਹੋਣਾ ਨਹੀਂ ਚਾਹੀਦਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਐਦਾਂ ਜੇ ਪੁਲਿਸ ਨੇ ਕਰਨਾ ਆ, ਧੱਕਾਸ਼ਾਹੀ ਕਰਨੀ ਹੈ, ਤੇ ਫਿਰ ਆਮ ਪਬਲਿਕ ਦਾ ਜਾਂ ਸਾਡੇ ਕੌਂਸਲਰਾਂ ਦਾ ਬਣਦਾ ਕੋਈ ਫਾਇਦਾ ਹੀ ਨਹੀਂ ਗਾ ਜੀ।
ਹੂੰ ਹੂੰ
ਜਿਹੜਾ ਫੋਨ ਖੋਲਿਆ ਬੱਚੇ ਦਾ, ਸਾਨੂੰ ਫੋਨ ਕੀਤਾ ਜਾਵੇ, ਹਾਂ ਬੁਲਾਓ ਵਾਲੇ ਮਾਪੇ ਬੁਲਾਓ, ਅਸੀਂ ਢਾੜੀ ਨਹੀਂ ਹੈਗੇ, ਵਾਲੇ ਮਾਪੇ ਬੁਲਾਓ।
ਹੂੰ ਹੂੰ
ਬੱਚੇ ਦਾ ਫੋਨ ਖੋਲੇ, ਥੱਪੜ ਮਾਰ ਗਿਆ, ਬੱਚਾ ਕਿਉਂ ਮਾਰ ਗਿਆ ਭਾਈ ਦੱਸੋ ਨਾ। ਇਹ ਗੈਂਗਸਟਰ ਵੀ ਮਹੱਲੇ ਉਹ ਤਾਂ ਬੰਦੇ ਅਸੀਂ ਤਾਂ ਬਾਹਰਲੇ ਬੰਦੇ ਵੀ, ਸਾਡਾ ਮਹੱਲੇ ਸਾਡੀ ਇੱਜ਼ਤ ਵੀ ਹੈਗੀ ਯਾਰ ਇੱਦਾਂ।
ਹੂੰ ਹੂੰ
ਚਾਲੀ ਸਾਲ ਹੋ ਗਏ ਅਸੀਂ ਘਰ ਕੋਈ ਨਹੀਂ ਸੀ ਭੋਗ ਤੇ, ਜਠਾਣੀ ਮੇਰੀ ਪੂਰੀ ਹੋ ਗਈ, ਡੈਥ ਹੈ, ਨਾਨਕ ਸਾਹਿਬ ਗੁਰਦੁਆਰੇ ਭੋਗ ਪੈਂਦਾ ਵਾ ਸਾਡਾ।
ਹੂੰ
ਉੱਥੇ ਇਹਨਾਂ ਨੇ ਬੱਚਿਆਂ ਨੂੰ ਸਾਡੇ ਘਰ ਸਾਰੇ ਮੇਰੇ ਤਲਾਸ਼ੀ ਵੀ ਲੈ ਲਈ ਹੈ।
ਗੁਆਂਢੀਆਂ ਨੇ ਫੋਨ ਕੀਤਾ।
ਸਾਨੂੰ ਗੁਆਂਢੀਆਂ ਨੇ ਫੋਨ ਕੀਤਾ ਵੀ ਤੁਹਾਡੇ ਘਰ ਪੁਲਿਸ ਆਈ ਹੈ।
ਹੂੰ ਹੂੰ
ਮੈਂ ਇਹਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ? ਕਹਿੰਦਾ ਅਸੀਂ ਤਲਾਸ਼ੀ ਕਰਨੀ।
ਹੂੰ
ਮੈਂ ਕਿਹਾ ਇਹਦਾ ਮਤਲਬ ਨਹੀਂ ਬਈ ਅੰਦਰ ਵੜਨ ਦਾ।
ਹੂੰ
ਜਦ ਹੀ ਕਹਿੰਦਾ ਕੋਈ ਨਹੀਂ, ਅਸੀਂ ਕੁਛ ਨਾ ਕੁਛ ਕੱਢਾਂਗੇ ਵਿੱਚੋਂ। ਅਸ- ਇਹਨਾਂ ਨੇ ਇੰਨੀ ਗੱਲ ਕੀਤੀ ਹੈ।
ਹੂੰ ਕੀ ਆਪਣੇ ਨਾਲ ਦਾਰੂ ਲਿਆਣਗੇ?
ਪਤਾ ਨਹੀਂ ਜੀ ਸਾਨੂੰ, ਇਹਨੇ ਇੰਨੀ ਗੱਲ ਕੀਤੀ ਹੈ, ਕਹਿੰਦਾ ਅਸੀਂ ਕੁਛ ਨਾ ਕੁਛ ਕਰਾਂਗੇ।
ਹੂੰ
ਅਸੀਂ ਆਏ, ਨਾਲ ਹੀ ਨਿਕਲ ਗਏ। ਅਸੀਂ ਰੋ- ਰੋਕਿਆ ਵੀ ਵੀ ਤੁਸੀਂ ਰੁਕੋ, ਵੀ ਜਿੰਨੇ ਕੰਪਲੇਂਟ ਕੀਤੀ ਸਾਨੂੰ ਦੱਸੋ, ਵੀ ਜੋ ਵੀ ਨਿਕਲਦਾ ਅਸੀਂ ਦੱਸਦੇ ਹਾਂ।
ਅੱਛਾ। ਹੂੰ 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 ਹੂੰ
ਮੈਂ ਕਿਹਾ ਵੀ ਆਹ ਹੁਣ ਮੈਂ ਆ ਗਿਆ, ਹੁਣ ਹਾਂ ਤਲਾਸ਼ੀ ਲਓ, ਫਿਰ ਤਲਾਸ਼ੀ ਨਹੀਂ, ਭੱਜ ਭੱਜੇਗੀ ਤਾਂ ਫਿਰ
ਜੋ ਤੁਸੀਂ ਆ ਗਏ ਤਾਂ ਤਲਾਸ਼ੀ ਨਹੀਂ ਲਿੱਤੀ? ਨਹੀਂ ਲਿੱਤੀ।
ਨਹੀਂ ਭੱਜ ਗਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਅ, ਸੁਭਾਸ਼ ਨਗਰ ਚੌਂਕੀ ਦੇ ਬਾਹਰ ਮੌਜੂਦ ਹੈਗਾ, ਜਿੱਥੇ ਇੱਕ ਮਾਮਲਾ ਭੱਜ ਜਾਂਦਾ। ਰੇਡ ਪਾਰਟੀ ਵਾਲਿਆਂ ਨੇ ਅਕਸਰ ਐਸਾ ਹੁੜਦਮ ਮਚਾਇਆ ਹੋਇਆ ਕਿ ਕਿਸੇ ਦੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਤੇ ਉਸ ਦੇ ਘਰ ਦੇ ਵਿੱਚ ਉਹ ਬੱਚੀਆਂ ਵੀ ਹੁੰਦੀਆਂ, ਉਹਦੇ ਥੱਪੜ ਮਾਰ ਕੇ ਆਪਣੀ ਮਨਸ਼ਾ ਪੂਰੀ ਕਰ ਲੈਂਦੇ ਨੇ, ਲੇਕਿਨ ਪੁਲਿਸ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕਰਦੀ ਹੈ। ਗੱਲਬਾਤ ਵੀ ਕਰਦੇ, ਸਾਡੇ ਨਾਲ ਮੋਦਵਾਰ ਹੈਪੀ ਰੰਧਾਵਾ ਮੌਜੂਦ ਹੈ। ਹੈਪੀ ਜੀ, ਆਖਿਰ ਬੱਚਿਆਂ ਦਾ ਕੀ ਕਸੂਰ ਹੈ? ਰੇਡ ਪਾਰਟੀ ਨੇ ਰੇਡ ਮਾਰਨੀ ਹੈ, ਘਰ ਦੇ ਵਿੱਚ ਦਾਖਲ ਹੋ ਕੇ ਬੱਚਿਆਂ ਦੇ ਥੱਪੜ ਮਾਰਨ ਦਾ ਕੀ ਵਜ੍ਹਾ?
ਦੇਖੋ ਜੀ, ਜੇ ਕਿਸੇ ਪੁਲਿਸ ਮੁਲਾਜ਼ਮ ਨੇ ਕਿਸੇ ਦੇ ਘਰ ਰੇਡ ਮਾਰਨੀ ਹੈ, ਮੋਹਤਬਾਰ ਬੰਦੇ ਜਾਂ ਮਹੱਲੇ ਦਾ ਬੰਦਾ ਨਾਲ ਹੋਣਾ ਚਾਹੀਦਾ, ਕਿਉਂਕਿ ਜੇ ਕੋਈ ਉੱਨੀ ਇੱਕੀ ਹੁੰਦੀ ਜਿਹੜੀ ਕਿ ਅੱਜ ਬੱਚੇ ਨੂੰ ਥੱਪੜ ਮਾਰਿਆ ਗਿਆ, ਜੋ ਇਹਨਾਂ ਨੇ ਕਿਹਾ ਆ ਵੀ ਉਹ ਗਲਤ ਹੋਇਆ, ਐਦਾਂ ਹੋਣਾ ਨਹੀਂ ਚਾਹੀਦਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਐਦਾਂ ਜੇ ਪੁਲਿਸ ਨੇ ਕਰਨਾ ਆ, ਧੱਕਾਸ਼ਾਹੀ ਕਰਨੀ ਹੈ, ਤੇ ਫਿਰ ਆਮ ਪਬਲਿਕ ਦਾ ਜਾਂ ਸਾਡੇ ਕੌਂਸਲਰਾਂ ਦਾ ਬਣਦਾ ਕੋਈ ਫਾਇਦਾ ਹੀ ਨਹੀਂ ਗਾ ਜੀ।
ਹੂੰ ਬਿਲਕੁਲ ਫਾਇਦਾ ਹੈ ਨਹੀਂ। ਫਿਰ ਇਹ ਧੱਕੇਸ਼ਾਹੀ ਫਿਰ ਹੁਣ ਇਹ ਜ਼ਿਆਦਾ ਨਹੀਂ ਚੱਲ ਗਈ?
ਨਹੀਂ ਜੀ, ਅਸੀਂ ਬਿਲਕੁਲ ਕੰਪਲੇਂਟ ਲਿਖ ਲਈ ਉਹਨਾਂ ਨੇ।
ਹੂੰ
ਪੰਜ ਵਜੇ ਦਾ ਟਾਈਮ ਹੈ, ਸਾਢੇ ਪੰਜ ਵਜੇ ਦਾ ਐਸਐਚਓ ਸਾਹਿਬ ਆਉਂਦੇ ਆ, ਉਸ ਤੋਂ ਬਾਅਦ ਜੋ ਕਾਰਵਾਈ ਬਣੇਗੀ ਅਸੀਂ ਕਰਵਾਵਾਂਗੇ।
ਹੂੰ ਤੇ ਰੇਡ ਪਾਰਟੀ ਦੇ ਬੰਦੇ ਆਏ ਨਹੀਂ ਇੱਥੇ?
ਨਹੀਂ, ਉਹ ਹਜੇ ਪਹੁੰਚੇ ਨਹੀਂ, ਪੰਜ ਸਾਢੇ ਪੰਜ ਵਜੇ ਦਾ ਟਾਈਮ ਹੈ।
ਤੁਸੀਂ ਕਿੱਥੇ ਸੀਗੇ?
ਮੇਰੀ ਤਾਈ ਦਾ ਭੋਗ ਸੀ ਜੀ ਨਾਨਕ ਸਾਹਿਬ ਗੁਰਦੁਆਰੇ, ਤੇ ਮੈਂ ਉੱਥੇ ਸੀ।
ਹੂੰ ਹੂੰ ਹੂੰ
ਮੇਰੀ ਬੇਟੀ ਦਾ ਮੈਨੂੰ ਫੋਨ ਕਰਨ ਲੱਗੀ, ਉਹਨਾਂ ਨੇ ਫੋਨ ਖੋਹ ਲਿਆ।
ਲੇਕਿਨ ਰੇਡ ਪਾਰਟੀ ਵਾਲੇ ਬੰਦੇ ਨਾਲ ਅਸੀਂ ਫੋਨ ਕਰ ਰਹੇ ਹਾਂ, ਸੁੱਖ ਨਾਲ, ਸੁਖਵਿੰਦਰ ਦਾ ਨਾਮ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਆਪਕੇ ਦੁਆਰਾ ਡਾਇਲ ਕੀਆ ਗਿਆ ਨੰਬਰ ਅਭੀ ਵਿਅਸਤ ਹੈ।
ਲੇਕਿਨ ਇੱਕ ਮੈਂ ਤੁਹਾਡੀ ਗੱਲ ਇਸ ਕਰਕੇ ਕੱਟੀ ਹੈ ਕਿਉਂਕਿ ਇਹਨਾਂ ਦਾ ਕੀ ਮਤਲਬ ਹੈਗਾ ਘਰੇ ਆ ਕੇ ਬੱਚਿਆਂ ਦੇ ਉੱਤੇ ਹੱਥ ਚੱਕਣਾ?
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼।
ਭਾਜੀ ਅਸੀਂ ਗੈਂਗਸਟਰ ਥੋੜ੍ਹੀ ਆ।
ਹੂੰ
ਜਿਹੜਾ ਫੋਨ ਖੋਲਿਆ ਬੱਚੇ ਦਾ, ਸਾਨੂੰ ਫੋਨ ਕੀਤਾ ਜਾਵੇ, ਹਾਂ ਬੁਲਾਓ ਵਾਲੇ ਮਾਪੇ ਬੁਲਾਓ, ਅਸੀਂ ਢਾੜੀ ਨਹੀਂ ਹੈਗੇ, ਵਾਲੇ ਮਾਪੇ ਬੁਲਾਓ।
ਹੂੰ ਹੂੰ
ਬੱਚੇ ਦਾ ਫੋਨ ਖੋਲੇ, ਥੱਪੜ ਮਾਰ ਗਿਆ, ਬੱਚਾ ਕਿਉਂ ਮਾਰ ਗਿਆ ਭਾਈ ਦੱਸੋ ਨਾ। ਇਹ ਗੈਂਗਸਟਰ ਵੀ ਮਹੱਲੇ ਉਹ ਤਾਂ ਬੰਦੇ ਅਸੀਂ ਤਾਂ ਬਾਹਰਲੇ ਬੰਦੇ ਵੀ, ਸਾਡਾ ਮਹੱਲੇ ਸਾਡੀ ਇੱਜ਼ਤ ਵੀ ਹੈਗੀ ਯਾਰ ਇੱਦਾਂ।
ਹੂੰ ਹੂੰ
ਚਾਲੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ, ਦਸ ਸਾਲ ਦਾ ਮੇਰੇ ਪੋਤਰਾ, ਤੇਰਾਂ ਸਾਲ ਦੀ ਕੁੜੀ ਹੈ। ਅਸੀਂ ਘਰ ਕੋਈ ਨਹੀਂ ਸੀ ਭੋਗ ਤੇ, ਜਠਾਣੀ ਮੇਰੀ ਪੂਰੀ ਹੋ ਗਈ, ਡੈਥ ਹੈ, ਨਾਨਕ ਸਾਹਿਬ ਗੁਰਦੁਆਰੇ ਭੋਗ ਪੈਂਦਾ ਵਾ ਸਾਡਾ।
ਹੂੰ
ਉੱਥੇ ਇਹਨਾਂ ਨੇ ਬੱਚਿਆਂ ਨੂੰ ਸਾਡੇ ਘਰ ਸਾਰੇ ਮੇਰੇ ਤਲਾਸ਼ੀ ਵੀ ਲੈ ਲਈ ਹੈ।
ਨਾਲ ਗੁਆਂਢੀਆਂ ਨੇ ਫੋਨ ਕੀਤਾ।
ਸਾਨੂੰ ਗੁਆਂਢੀਆਂ ਨੇ ਫੋਨ ਕੀਤਾ ਵੀ ਤੁਹਾਡੇ ਘਰ ਪੁਲਿਸ ਆਈ ਹੈ, ਤੇ ਤਲਾਸ਼ੀ ਵੀ ਲੈ ਲਈ, ਸਾਰੇ ਮੇਰੇ ਬੈੱਡ ਅਲਮਾਰੀਆਂ ਫਰੋਲ ਗਏ, ਸਾਡੇ ਕੋਲ ਕੈਸ਼ ਵੀ ਲੈ ਗਏ।
ਹੂੰ ਭਾਈ ਤਿੰਨ ਗੱਡੀਆਂ ਭੱਜ ਗਈਆਂ।
ਤੇ।
ਸੁਖਵਿੰਦਰ ਜੀ, ਕੀ ਹਾਲ ਹੈ?
ਹਾਂਜੀ।
ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ।
ਹਾਂਜੀ, ਬੋਲੋ ਜੀ।
ਵੀਰ, ਤੁਸੀਂ ਇੱਕ ਘਰੇ ਗਏ ਹੋਵੋਗੇ ਰੇਡ ਮਾਰਨ ਵਾਸਤੇ, ਉੱਥੇ ਬੱਚੀ ਤੇ ਹੱਥਾਪਾਈ ਕੀਤੀ ਹੋਣੀ, ਮਾਮਲਾ ਕੀ ਸੀਗਾ?
ਨਹੀਂ ਨਹੀਂ ਵੀਰੇ, ਆਪਾਂ ਨਹੀਂ ਗਏ ਹੈਗੇ।
ਤੁਸੀਂ
ਭੰਡਾਰੀ ਕੇ ਲੱਗੇ, ਭੰਡਾਰੀ ਬੋਲਦਾ ਸੁਖਦੇਵ।
ਹੈਂ?
ਭੰਡਾਰੀ ਹੋਣਾ ਦੇ ਘਰੇ ਤੁਸੀਂ ਗਏ ਨਹੀਂ ਸੀਗੇ ਸੁਖਦੇਵ ਜੀ?
ਐਕਸਾਈਜ਼ ਵਾਲੇ ਬੜੇ ਆ ਜੀ, ਇਹ ਕਹਿੰਦੇ ਵੀ ਮੈਂ ਇਹਨਾਂ ਨੂੰ ਇੰਨੀ ਗੱਲ ਕਹੀ ਆ ਕਿ ਤੁਸੀਂ ਕੈਮਰੇ ਰਿਕਾਰਡਿੰਗ ਕਢਾਓ, ਜੇ ਇਹਨਾਂ ਦੇ ਘਰ ਦੇ ਵਿੱਚ ਮੈਂ ਵੜਿਆ ਹੋਊਗਾ।
ਤੇ ਬੱਚੀ ਝੂਠ ਥੋੜੀ ਨਾ ਬੋਲ ਰਹੀ ਕਿ ਬੱਚੀ ਕਹਿੰਦੀ ਮੇਰੇ ਮੂੰਹ ਤੇ ਦੱਬ ਕੇ ਥੱਪੜ ਮਾਰਿਆ।
ਵੀਰੇ, ਪਹਿਲੇ ਮੇਰੀ ਗੱਲ ਸੁਣੋ।
ਉਹ ਨੀਲ ਭੈਣ ਮੂੰਹ ਤੇ।
ਹਾਂਜੀ।
ਤੇ ਆਪਣਾ ਕੰਮ ਹੈਗਾ ਆ ਵੀ ਰੇਡ ਪਾਰਟੀ ਵਾਲਾ, ਠੀਕ ਹੈ ਜੀ?
ਹੂੰ।
ਆਪਾਂ ਰੇਡ ਉੱਥੇ ਕਰਦੇ ਜਿਹੜਾ ਬੰਦੇ ਤੇ ਸ਼ੱਕ ਹੋਵੇ।
ਹੂੰ।
ਠੀਕ ਹੈ ਭਾਜੀ, ਤੇ ਗੁੰਡਾਗਰਦੀ ਕਰਨਾ ਜਾਂ ਕਰਦੇ ਆ ਜਾਂ ਨਹੀਂ ਕਰਦੇ।
ਜਾਂ ਤੁਸੀਂ ਕੁਛ ਰੇਡ ਪਾਰਟੀ 'ਚ ਤੁਸੀਂ ਜਾਂਦੇ ਹੋ, ਕਿਸੇ ਘਰੇ ਰੇਡ ਕਰਦੇ ਹੋ, ਕੋਈ ਐਕਸਾਈਜ਼ ਵੱਲੋਂ ਕੋਈ ਲੈਟਰ ਜਾਂ ਮਿਲਦਾ ਕਿ ਥਾਣੇ ਇਤਲਾਹ ਦਿੱਤੀ ਜਾਂਦੀ ਕਿ ਰੇਡ ਕਰਨ ਚੱਲੇ ਇਸ ਘਰ ਦੇ ਵਿੱਚ?
ਹਾਂਜੀ ਹਾਂਜੀ ਭਾਜੀ, ਥਾਣੇ ਵਾਲੇ ਨਾਲ ਲੈ ਕੇ ਗਏ ਸੀ, ਐਕਸਾਈਜ਼ ਵਾਲੇ ਮੁਲਾਜ਼ਮ ਸਾਡੇ ਨਾਲ ਤਿੰਨ ਸੀਗੇ।
ਹੂੰ। ਕੋਈ ਬਰਾਮਦ ਹੋਇਆ?
ਭਾਈ ਬ੍ਰਾਂਡ ਹੈਗਾ, ਬ੍ਰਾਂਡ ਹੈਗਾ ਸੀ।
ਨਹੀਂ ਨਹੀਂ ਭਾਜੀ, ਆਪਣੀ ਰੇਹੜੀ ਨਹੀਂ ਸੀਗੀ, ਰੇਹੜੀ ਐਕਸਾਈਜ਼ ਵੱਲੋਂ ਸੀਗੀ।
ਕੋਈ ਉਹਨਾਂ ਨੂੰ ਬਰਾ ਮਤਲਬ ਵਾਰੰਟ ਵਰੰਟ ਸੀਗੇ ਇਹਨਾਂ ਦੇ?
ਨਹੀਂ, ਮੈਂ ਤਾਂ ਘਰੇ ਗਿਆ ਹੀ ਨਹੀਂ ਹੈਗਾ, ਮੈਂ ਤਾਂ ਬਾਹਰ ਹੀ ਖੜਾ ਰਿਹਾ।
ਤੁਸੀਂ ਬਾਹਰ ਖੜੇ ਰਹੇ ਹੋ ਤੇ ਬੱਚ
ਭਾਜੀ ਪੂਰਾ ਮਹੱਲਾ ਗਵਾਹ ਹੈ।
ਹਾਂਜੀ।
ਨਹੀਂ ਨਹੀਂ, ਲੇਕਿਨ ਇਹਦੇ 'ਚ ਗੱਲ ਕੀਤੀ ਜਾਵੇ ਫਿਰ ਕਿੰਨੇ ਮਾਰਿਆ ਕਿੰਨੇ ਬੱਚੀ ਨੂੰ? ਉਸੇ ਬੱਚੀ ਦੇ ਉੱਤੇ ਮੂੰਹ ਲਾਲ ਪਿਆ ਉਸ ਬੱਚੀ ਦਾ। ਚਲੋ ਬੱਚੀ ਅੱਗੇ ਨਹੀਂ ਲੈ ਕੇ ਆਵਾਂਗੇ ਕਿ ਫਿਰ ਇਹ ਤ- ਸਰੇਆਮ ਕੀ ਕਰ ਰਹੇ ਹੋ ਤੁਸੀਂ?
ਹੂੰ।
ਰੇਡ ਕਰਨੀ ਹੈ ਤੁਸੀਂ, ਘਰ 'ਚ ਕੁਝ ਮਿਲਦਾ ਨਹੀਂ ਹੈਗਾ, ਘਰ ਦੇ ਵਿੱਚ ਰੇਡ ਕਰੋ, ਪਰਿਵਾਰ ਨੂੰ ਇਤਲਾਹ ਕਰੋ, ਬੱਚੀ ਘਰੇ ਇਕੱਲੀ ਹੈ, ਬੱਚੀ ਨੂੰ ਕਹੋ ਪਿਓ ਨੂੰ ਫੋਨ ਕਰ ਲਏ, ਬੁਲਾ ਲਵੇ। ਬੱਚੀ ਦਾ ਫੋਨ ਖਿੱਚਣ ਦੀ ਜ਼ਰੂਰਤ ਕੀ ਹੈ?
ਵੀਰੇ, ਨਾ ਅਸੀਂ ਫੋਨ ਖਿੱਚਿਆ ਆ, ਨਾ ਤਾਂ ਕੁਛ ਕੀਤਾ।
ਹੂੰ। ਹੂੰ।
ਠੀਕ ਹੈ ਜੀ, ਨਾ ਤਾਂ ਮੈਂ ਮੂਹਰੇ ਹੋ ਕੇ ਘਰੇ ਵੜਿਆ, ਸਿੱਧੀ ਗੱਲ ਹੈ ਜੀ।
ਇਹ ਕਿਹੜੇ ਠੇਕੇ ਕਿਹੜੇ ਠੇਕੇ ਕਿੰਨ ਕਿਹਨਾਂ ਦੇ ਅੰਡਰ ਹੈ, ਕਿ- ਕਿਹਨਾਂ ਦੇ ਅੰਡਰ ਹੈਗਾ ਠੇਕਾ? ਆਹ
ਭਾਜੀ, ਅਸੀਂ ਐਕਸਾਈਜ਼ ਦੇ ਅੰਡਰ ਹੀ ਕੰਮ ਕਰਦੇ ਹਾਂ, ਜਿੱਥੇ ਸਾਨੂੰ ਫੋਨ ਕਰਦੇ ਆ ਵੀ ਇੱਥੇ ਆ ਕੇ ਰੇਡ ਕਰਨੀ, ਅਸੀਂ ਨਾਲ ਚੱਲ ਜੀਦਾ। ਇਹ ਤਾਂ ਸਿਰਫ ਮੈਨੂੰ ਜਾਣਦੇ ਆ, ਇਹ ਮੈਨੂੰ ਜਾਣਦੇ ਆ, ਤੁਹਾਨੂੰ ਨੰਬਰ ਦਿੱਤਾ ਇਹਨੇ।
ਨਾ ਨਾ ਕਿਸੇ ਠੇਕੇ ਦੇ ਨਹੀਂ ਨਹੀਂ ਹਾਂ, ਤੁਹਾਨੂੰ ਜਾਣਦੇ, ਤੁਸੀਂ ਆਪ ਖੁਦ ਮੰਨੇ ਹੋ ਕਿ ਮੈਂ ਬਾਹਰ ਖੜਾ ਰਿਹਾ, ਤੁਸੀਂ ਨਾਲ ਗਏ ਸੀਗੇ।
ਠੀਕ ਹੈ ਨਾ? ਨਹੀਂ ਭਾਜੀ, ਮੈਂ ਕੀ ਕਰਾਂ, ਮੇਰਾ ਡਿਊਟੀ ਆ, ਮੈਂ ਮਜਬੂਰ ਹੋ ਕੇ ਜਾਣਾ ਪੈਂਦਾ ਆ।
ਹੂੰ। ਨਹੀਂ ਮਜਬੂਰ ਨਹੀਂ ਨਹੀਂ ਵੀਰ, ਮੈਂ ਉਹ ਨਹੀਂ ਕਹਿ ਰਿਹਾ, ਜਾਓ ਬੇਸ਼ੱਕ ਜਾਓ।
ਸਾਨੂੰ ਚੰਗਾ ਲੱਗਦਾ ਕਿ ਕਿਸੇ ਨੂੰ ਤੰਗ ਕਰਨਾ? ਜੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ।
ਲੇ- ਹਾਂਜੀ।
ਜੇ ਬੰਦਾ ਕੋਈ ਬਲੈਕ ਕਰਦਾ, ਦਾਰੂ ਬਲੈਕ ਵੇਚਦਾ ਪਿਆ ਆ, ਠੀਕ ਹੈ ਜੀ, ਫਿਰ ਉਹਦਾ ਚਲੋ ਸਾ- ਅਸੀਂ ਤਾਂ ਚਲੋ ਕਈ ਵਾਰੀ ਏਦਾਂ ਹੁੰਦਾ ਆ ਵੀ ਚੱਲ ਕੋਈ ਗੱਲ ਨਹੀਂ ਯਾਰ, ਸਾਡਾ ਏਰੀਆ ਨਹੀਂ ਪੈਂਦਾ, ਛੱਡ ਪਰਾਂ।
ਹੂੰ। ਹੂੰ।
ਠੀਕ ਹੈ ਜੀ, ਹੁਣ ਐਕਸਾਈਜ਼ ਵੱਲੋਂ ਟੀਮ ਆਈ ਹੋਵੇ ਤੇ ਅਸੀਂ ਉਹ 'ਚ ਕੀ ਕਰਾਂਗੇ?
ਹੂੰ। ਨਹੀਂ, ਕੋਈ ਤੁਹਾਨੂੰ ਇਤਲਾਹ ਮਿਲੀ ਹੋਏਗੀ ਕਿ ਇਹਨਾਂ ਕੋਲ ਕੋਈ ਤੁਹਾਡੇ ਕੋਲ ਵੀਡੀਓ ਆਈ ਹੈ ਇਹਨਾਂ ਦੀ ਦਾਰੂ ਜਿਹੜੀ ਹੈ ਵੇਚਦੇ ਨੇ, ਕਿ ਇਕੱਲੀ ਇਤਲਾਹ ਮਿਲੀ ਸੀਗੀ?
ਇਹਨਾਂ ਦੀ ਇਤਲਾਹ ਸੀਗੀ ਭਾਜੀ, ਹੋਰ ਕੁਝ ਨਹੀਂ ਸੀਗਾ।
ਤੇ ਕੁਝ ਬਰਾਮਦ ਵੀ ਨਹੀਂ ਹੋਇਆ?
ਤੇ ਬਾਕੀ ਬਾਕੀ ਜਿਹੜਾ ਬਾਕੀ ਮੇਰੀ ਗੱਲ ਸੁਣੋ ਜੀ, ਮੈਂ ਤਾਂ ਇੱਕ ਛੋਟਾ ਮੋਟਾ ਬੰਦਾ ਅੱਗੇ ਕੰਮ ਕਰਨ ਵਾਲਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਜਿਹੜੇ ਮੇਨ ਮੇਨ ਸੀਗੇ ਬੰਦੇ, ਅਸੀਂ ਉਹਨਾਂ ਨੂੰ ਸਵਾਲ ਕਰ ਨਹੀਂ ਸਕਦੇ ਨਾ ਕਿੰਤੂ ਪਰੰਤੂ ਅਸੀਂ ਕਰ ਸਕਦੇ ਹਾਂ ਅੱਗੇ।
ਹੂੰ।
ਇਹਨਾਂ ਨੇ ਮੈਨੂੰ ਫੋਨ ਲਾ ਕੇ ਧਮਕੀਆਂ ਦਿੱਤੀਆਂ ਵੀ ਤੈਨੂੰ ਵੱਢਾਂਗੇ, ਇਹ ਕਰਾਂਗੇ, ਉਹ ਕਰਾਂਗੇ।
ਅੱਛਾ, ਵੀਡੀਓ ਹੈਗੀ, ਆਡੀਓ ਹੈਗੀ ਹੈ?
ਹਾਂਜੀ, ਆਡੀਓ ਹੈਗੀ ਮੇਰੇ ਕੋਲ, ਰਿਕਾਰਡਿੰਗ ਹੈਗੀ ਆ।
ਲੇਕਿਨ ਜਿਹਦੇ ਘਰ ਜਾ ਕੇ ਬੱਚੀ ਦੇ ਥੱਪੜ ਮਾਰਾਂਗੇ, ਉਹ ਚੰਗੀ ਗੱਲਾਂ ਨੇ?
ਤੇ ਉਦੋਂ ਵੀਰ ਜੀ ਮੇਰੀ ਗੱਲ ਸੁਣੋ, ਮੁਲਾਜ਼ਮ ਸਾਡੇ ਨਾਲ ਹੈ, ਆਪਣਾ ਸੁਭਾਸ਼ ਨਗਰ ਚੌਂਕੀ ਤੋਂ ਮੁਲਾਜ਼ਮ ਸਾਡੇ ਨਾਲ, ਐਕਸਾਈਜ਼ ਵਾਲੇ ਸਾਡੇ ਨਾਲ।
ਹੂੰ। ਹੂੰ। ਚਲੋ ਵੀਰ, ਮੈਂ ਪਤਾ ਕੀ ਕਹਿਣਾ ਸੁਖਵਿੰਦਰ ਵੀਰ, ਸੁਣ ਤਾਂ ਲਓ।
ਠੀਕ ਹੈ ਵੀਰੇ, ਆਪਾਂ ਤਾਂ ਮੇਰੀ ਗੱਲ ਸੁਣੋ ਭਾਜੀ, ਜਾਂ ਤਾਂ ਇਹਦੇ ਬਾਰੇ ਕਿਸੇ ਨੂੰ ਨਾ ਪਤਾ ਹੋਵੇ, ਨਹੀਂ ਕਰਦਾ ਹੈਗਾ, ਫਿਰ ਤਾਂ ਸੱਚਾ ਬਣ ਜਾਵੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ। ਨਹੀਂ ਨਹੀਂ, ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ, ਰੇਡ ਕਰੋ, ਦੱਬ ਕੇ ਕਰੋ ਰੇਡ, ਉਹ ਕੋਈ ਇਸ਼ੂ ਨਹੀਂ ਹੈਗਾ, ਚਾਹੇ ਪਰਚਾ ਦਵੋ, ਸਾਡੇ ਵੱਲੋਂ ਆਪਾਂ ਕੁਝ ਨਹੀਂ, ਲੇਕਿਨ ਉਹ ਬੱਚੀ ਨੂੰ ਕੀ, ਬੱਚੀ ਦਾ ਕੀ ਕਸੂਰ ਸੀ?
ਹੂੰ ਹੂੰ।
ਬੱਚੀ ਦੇ ਥੱਪੜ ਮਾਰਿਆ ਗਿਆ, ਉਹ ਬੱਚੀ ਦਾ ਝੂਠ ਬੋਲ ਰਹੀ।
ਵੀਰੇ, ਮੈਂ ਸਹੁੰ ਲੱਗੇ, ਮੈਂ ਇਹਨੂੰ ਉਦੋਂ ਹੀ ਦਾਅਵਾ ਕੀਤਾ, ਮੈਂ ਕਿਹਾ ਰੇਡ ਸੀਗੀ ਐਕਸਾਈਜ਼ ਵੱਲੋਂ, ਨਾ ਮੈਂ ਤੇਰੇ ਘਰ ਦੇ ਵਿੱਚ ਵੜਿਆ, ਨਾ ਮੈਂ ਤੇਰੇ ਘਰ ਦੇ ਦਰਵਾਜ਼ੇ ਤੱਕ ਵੀ ਨਹੀਂ ਗਿਆ ਹੈਗਾ।
ਹੂੰ। ਹੂੰ।
ਹਾਂ, ਬਾਹਰ ਗੱਡੀ ਲਾਈ ਸੀਗੀ, ਬਾਹਰ ਗੱਡੀ ਲਾ ਕੇ ਜਿਹੜੀ Raid ਹੁੰਦੀ ਆ, ਮੁਲਾਜ਼ਮ ਅੰਦਰ ਗਏ ਆ, ਮੈਂ ਬਾਹਰ ਸੀਗਾ।
ਹੂੰ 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 ਚਲੋ ਠੀਕ ਹੈ ਵੀਰ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਇਹ ਤਾਂ ਸਰੇਆਮ ਕਹਿ ਰਹੇ ਕਿ ਮੈਂ ਬਾਹਰ ਖੜਾ ਸੀਗਾ।
ਭਾਈ ਕੁੜੀ ਬੋਲਦੀ ਵੀ ਹੈ,
ਭਾਈ ਬਾਈ ਬੱਚ- ਬੱਚਾ ਝੂਠ ਬੋਲਦਾ। ਤੁਸੀਂ ਆਹ ਦੇਖਿਆ ਵਿਸ਼ਾਲ ਜੀ,
ਹਾਂ ਹੂੰ
ਬੱਚੇ ਦੇ ਪਛਾਣ ਨਹੀਂ ਲੋਕ ਨੂੰ।
ਮੇਰੀ ਤੁਹਾਡੀ ਮੇਰੀ ਬੇਟੀ ਨੇ ਤੁਹਾਨੂੰ ਕੀ ਕਿਹਾ, ਚਾਚੂ ਮੈਂ ਅਸੀਂ ਅੱਗੇ ਨਹੀਂ ਆ ਸਕਦੇ ਕਿਉਂਕਿ ਮੈਂ ਆ-
ਹੂੰ ਹੂੰ ਕਿਉਂਕਿ ਮੈਂ ਗੁੱਡੀ ਨੂੰ ਅੱਗੇ ਨਹੀਂ ਲੈ ਕੇ ਆਉਂਗਾ ਕਿ ਕੁੜੀ ਦੀ ਉਮਰ ਵੀ ਛੋਟੀ ਹੈ, ਕਿ ਕੱਲ ਨੂੰ ਕੁੜੀ ਨੂੰ ਬਦਨਾਮ ਨਹੀਂ ਕਰਨਾ ਸੀ, ਲੇਕਿਨ
ਠੀਕ ਹੈ ਨਾ।
ਸਰ ਮੈਂ ਅ- ਮੇਰੀ ਬੇਟੀ ਆ ਉਹ।
ਮਾਰਿਆ।
ਮੈਂ ਇਹਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ?
ਹੂੰ
ਕਹਿੰਦਾ ਅਸੀਂ ਤਲਾਸ਼ੀ ਕਰਨੀ।
ਹੂੰ
ਮੈਂ ਕਿਹਾ ਇਹਦਾ ਮਤਲਬ ਨਹੀਂ ਬਈ ਅੰਦਰ ਵੜਨ ਦਾ।
ਹੂੰ
ਜਦ ਹੀ ਕਹਿੰਦਾ ਕੋਈ ਨਹੀਂ, ਅਸੀਂ ਕੁਛ ਨਾ ਕੁਛ ਕੱਢਾਂਗੇ ਵਿੱਚੋਂ।
ਵਿਸ਼ਾਲ ਭਾਈ, ਮੇਰੇ ਸਹੁਰੇ ਵੀ ਭੱਜ ਗਏ ਆ।
ਅਸ- ਇਹਨਾਂ ਨੇ ਇੰਨੀ ਗੱਲ ਕੀਤੀ ਹੈ।
ਹੂੰ ਕੀ ਆਪਣੇ ਨੂੰ ਦਾਰੂ ਲਿਆਣਗੇ?
ਪਤਾ ਨਹੀਂ ਜੀ, ਸਾਨੂੰ ਇਹਨੇ ਇੰਨੀ ਗੱਲ ਕੀਤੀ ਹੈ, ਕਹਿੰਦਾ ਅਸੀਂ ਕੁਛ ਨਾ ਕੁਛ ਕਰਾਂਗੇ।
ਹੂੰ
ਬਈ ਮੈਂ ਫਿਰ ਜਦ ਹੀ ਇਹ ਨਿਕਲ ਗਏ, ਜਦੋਂ ਮੈਂ ਆਪਣੇ ਘਰ ਵਾਲਿਆਂ ਨੂੰ ਫੋਨ ਕੀਤਾ ਵੀ ਤੁਸੀਂ ਆਓ, ਨਾਲ ਹੀ ਨਿਕਲ ਗਏ ਅਸੀਂ। ਮੇਰੀ ਕੁੜੀ ਇੰਨਾ ਰੋਂਦੀ ਪਈ ਸੀ ਜੀ।
ਕੀ ਮਾਰਿਆ ਕੀ ਕੁੜੀ ਦੇ?
ਪਤਾ ਨਹੀਂ ਜੀ, ਚਪੇੜ ਮਾਰੀ ਹੈ, ਕੀ ਮਾਰਿਆ ਜੀ ਇਹਨੂੰ ਮਾਰਿਆ, ਰੋਣ ਲੱਗ ਗਈ।
ਹੂੰ
ਮੇਰੀ ਕੁੜੀ ਹੈ ਤੇ ਮੇਰਾ ਮੁੰਡਾ ਵੀ ਸੀ, ਮੇਰੀ ਦਰਾਣੀ ਹੈ ਇੱਕ ਘਰੇ, ਛੋਟਾ ਬੱਚਾ, ਉਹ ਕਹਿੰਦਾ ਛੋਟਾ ਬੱਚਾ ਵਾ।
ਹੂੰ ਬੱਚੇ ਤੂੰ ਕੈਮਰੇ ਅੱਗੇ ਨਹੀਂ ਆਣਾ ਨਾ ਕੈਮਰਾਮੈਨ ਇੱਕ ਨਾ ਕੈਮਰਾ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ ਜੀ।
ਮੇਰੀ ਮੇਰੀ ਨੂੰ ਘਰ ਹੈ ਛੋਟੀ,
ਨਾ ਕੈਮਰਾ ਤੇਰੇ ਵੱਲ ਹੋਊਗਾ ਪੁੱਤ, ਇੱਧਰ ਆ। ਤੇਰੀ ਕੱਲੀ ਆਵਾਜ਼ ਲੈਣੀ ਅਸੀਂ, ਨਾ ਕੈਮਰਾ ਤੇਰੇ ਵੱਲ ਹੋਊਗਾ। ਪੁੱਤ, ਹੋਇਆ ਕੀ ਸੀਗਾ?
ਅਮ ਉਹ ਆਏ ਸੀ ਤੇ ਉੱਦਾਂ ਹੀ ਬ ਸਾਨੂੰ ਮਾਰਨ ਲੱਗ ਗਏ, ਮੀਨਸ ਫੋਨ ਥੱਲੇ ਸੁੱਟਤਾ।
ਹੂੰ ਹੂੰ
ਜੇ ਮੈਂ ਕਿਹਾ ਪਾਪਾ ਨੂੰ ਫੋਨ ਕਰਨਾ ਤੇ ਕਹਿੰਦੇ ਫੋਨ ਨਹੀਂ ਕਰਨਾ।
ਹੂੰ
ਇੰਸਪੈਕਟਰ ਨੇ ਵੀ ਇੰਨੀ ਉੱਚੀ ਆਵਾਜ਼ 'ਚ, ਰੂਡ ਆਵਾਜ਼ 'ਚ ਬੋਲਿਆ ਕਿ ਕੁੜੀਏ, ਕਿਸੇ ਨੂੰ ਫੋਨ ਨਹੀਂ ਕਰਨਾ, ਤੇ ਫੋਨ ਥੱਲੇ ਸੁੱਟ ਕੇ ਸਾਰੇ ਘਰ ਦੀ ਤਲਾਸ਼ੀ ਲੈ ਕੇ ਗਏ ਨੇ।
ਹੂੰ ਤੈਨੂੰ ਕੀ ਮਾਰਿਆ ਪੁੱਤ?
ਚਪੇੜ ਮਾਰੀ ਸੀ।
ਕਿੰਨੇ ਮਾਰੀ ਸੀ? ਵਰਦੀ ਵਾਲੇ ਨੇ ਮਾਰੀ ਸੀ, ਵਿਦਆਊਟ ਵਰਦੀ ਵਾਲੇ?
Without uniform.
Without uniform.
Yes.
ਫਿਰ ਤੁਸੀਂ ਉਸ ਤੋਂ ਬਾਅਦ ਆਪਣੇ ਪਾਪਾ ਨੂੰ ਫੋਨ ਕੀਤਾ?
ਮੈਂ ਫੋਨ ਨਹੀਂ ਕੀਤਾ ਉਦੋਂ ਹੀ, ਫਿਰ ਮੀਨਸ ਮੇਰੇ ਚਾਚੀ ਹੋਰੀ, ਚਾਚੂ ਹੋਰੀ ਆ ਗਏ ਸੀ।
ਉਦੋਂ ਹੀ ਆ ਗਏ ਸੀਗੇ।
ਜਦੋਂ ਆਏ ਤਾਂ ਉਦੋਂ ਚਲੇ ਗਏ ਸਾਰੇ।
ਲੇਕਿਨ ਇਹ ਬੱਚੀ ਦਾ ਝੂਠ ਨਹੀਂ ਬੋਲ ਰਹੀ ਹੋਊਗੀ, ਕਿਉਂਕਿ ਬੱਚੀ ਨੂੰ ਅਸੀਂ ਨਹੀਂ ਲਿਆ ਸਕਦੇ ਹਾਂ, ਕਿਉਂਕਿ ਬੱਚੀ ਦਾ ਅੱਗੇ ਸਵਾਲ ਹੁੰਦਾ ਇੱਜ਼ਤ ਦਾ, ਇਸ ਕਰਕੇ ਬੱਚੀ ਨੂੰ ਲਿਆਉਣਾ ਚਾਹੁੰਦੇ ਹਾਂ ਹੁਣ।
ਅਸੀਂ ਨਾਲ ਹੀ ਕ- ਅਸੀਂ ਆਏ, ਨਾਲ ਹੀ ਨਿਕਲ ਗਏ।
ਮੇਰੀ
ਅਸੀਂ ਰੋ- ਰੋਕਿਆ ਵੀ ਵੀ ਤੁਸੀਂ ਰੁਕੋ ਵੀ, ਜਿੰਨੇ ਕੰਪਲੇਂਟ ਕੀਤੀ ਸਾਨੂੰ ਦੱਸੋ, ਵੀ ਜੋ ਵੀ ਨਿਕਲਦਾ ਅਸੀਂ
ਅੱਛਾ। ਹੂੰ
ਮੈਂ ਮੈਂ ਕਿਹਾ ਵਿਸ਼ਾਲ
ਦੱਸਦੇ ਹਾਂ।
ਹੂੰ ਹੂੰ ਹੂੰ
ਜੀ, ਮੈਂ ਕਿਹਾ ਫਿਰ ਆ ਹੁਣ ਮੈਂ ਆ ਗਿਆ, ਹੁਣ ਸਾਂ ਤਲਾਸ਼ੀ ਲਓ। ਫਿਰ ਤਲਾਸ਼ੀ ਨਹੀਂ, ਭੱਜ ਭੱਜੇਗੀ ਤਾਂ ਫਿਰ
ਜੋ ਤੁਸੀਂ ਆ ਗਏ ਤਾਂ ਤਲਾਸ਼ੀ ਨਹੀਂ ਲਿੱਤੀ?
ਨਹੀਂ, ਭੱਜ ਗਏ
ਨਹੀਂ ਲਿੱਤੀ, ਉਹ ਭੱਜ ਗਏ।
ਮੇਰੀ ਨੂੰਹ ਛੋਟੀ ਘਰ ਹੈ,
ਵਿਸ਼ਾਲ ਜੀ
ਹਾਂ ਹੂੰ
ਬੱਚਾ ਛੋਟਾ ਇਹਦੇ ਕੋਲ ਹੈ। ਉਹ ਕਹਿੰਦੀ ਵੀ ਮੈਨੂੰ ਮੰਮੀ ਉਹਨਾਂ ਨੂੰ ਫੋਨ ਕਰ ਲੈਣ ਦਿਓ, ਮੇਰੀ ਸੱਸ ਘਰ ਨਹੀਂ, ਮੇਰੇ ਸਹੁਰਾ ਘਰ ਨਹੀਂ, ਮੇਰੇ ਜੇਠ ਘਰ ਨਹੀਂ, ਮੈਨੂੰ ਫੋਨ ਕਰ ਲੈਣ ਦਿਓ।
ਹੂੰ
ਕਹਿੰਦੇ ਕੋਈ ਫੋਨ ਨਹੀਂ ਕਰਨਾ। ਕਹਿੰਦੀ ਮੰਮੀ ਸਾਨੂੰ ਫੋਨ ਨਹੀਂ ਕਰਨ ਦਿੱਤਾ ਉਹਨਾਂ ਨੇ।
ਹੂੰ ਮਤਲਬ ਬਦਮਾਸ਼ੀ।
ਕਹਿੰਦੇ ਸਾਡੇ ਮੇਰੇ ਕੋਲੋਂ, ਕਹਿੰਦੀ ਫੋਨ ਖੋਹ ਲਿਆ।
ਸਾਰੇ ਬੈੱਡ, ਸਾਰੇ ਅਲਮਾਰੀਆਂ ਅਲਮਾਰੀਆਂ ਕੈਸ਼ ਹੋਵੇ, ਸੋਨਾ ਹੋਵੇ, ਕੱਢ ਕੇ ਲੈ ਜਾਂਦਾ।
ਹਾਂ, ਕਹਿੰਦੀ ਮੇਰੇ ਕੋਲ ਫੋਨ ਖੋਹ ਲਿਆ। ਕਹਿੰਦੀ ਮੇਰਾ ਬੈੱਡ
ਕੌਣ ਜ਼ਿੰਮੇਵਾਰ ਹੈ ਜੀ ਦੱਸੋ?
ਮੇਰਾ ਬੈੱਡ, ਮੇਰੀ ਅਲਮਾਰੀ ਸਾਰੀ
ਹੂੰ
ਧੱਕੇ ਨਾਲ।
ਫਰੋਲੀ ਉਹਨਾਂ ਨੇ, ਠੀਕ
ਹੂੰ
ਬੇਟੀ ਬੇਟੀ ਦਾ
ਹੈ।
ਕੋਈ ਵੀਡੀਓਗ੍ਰਾਫੀ ਕੀਤੀ ਉਹਨਾਂ ਨੇ? ਸਾਰਾ ਕੁਝ ਖੋਲਦੇ ਪਏ ਸੀ, ਕੋਈ ਵੀਡੀਓਗ੍ਰਾਫੀ, ਕੋਈ ਤੁਹਾਡਾ ਸਮਾਨ ਨਾ
ਨਹੀਂ ਨਹੀਂ
ਨਹੀਂ
ਚੋਰੀ ਹੋਵੇ?
ਨਹੀਂ ਨਹੀਂ, ਕੁਝ ਨਹੀਂ ਕੀਤਾ ਜੀ।
ਨਹੀਂ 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 ਨਹੀਂ, ਕੋਈ ਉਹ ਵੋਟੀ ਕੱਲੀ ਸੀ ਘਰ, ਕਹਿੰਦੀ ਸਾਨੂੰ ਫੋਨ ਕਰ ਲੈਣ ਦਿਓ, ਸਾਨੂੰ ਫੋਨ ਕਰ ਲੈ।
ਆ ਬੱਚੇ ਘਰ ਸੀ, ਬੱਚੇ ਕੀ ਹੋਣਗੇ?
ਇੱਕ ਮੇਰੇ ਪੋਤਰਾ ਦਸ ਸਾਲ ਦਾ ਹੈ, ਕੁੜੀ ਮੇਰੀ ਤੇਰਾਂ ਸਾਲ ਦੀ ਹੈ ਤੇ ਮੇਰੀ ਨੂੰਹ ਛੋਟੀ ਜਿਹੀ ਕੁੜੀ ਲੈ ਕੇ ਪੰਜ ਮਹੀਨੇ ਦੀ ਕੁੜੀ ਸਾਡੀ ਬੈਠੀ ਘਰ।
ਹੂੰ ਹੂੰ ਹੁਣ ਕਾਰਵਾਈ ਕੀ ਕਰਾ ਰਹੇ ਹੋ?
ਇਨਸਾਫ ਮੰਗਦੇ ਆ ਜੀ।
ਹੂੰ
ਮੈਂ ਹੋਇਆ ਕੀ ਸੀ, ਸੁਖਦੇਵ ਰਾਜ ਜਿਹੜਾ ਤੁਹਾਨੂੰ ਗੱਲ ਤੁਸੀਂ ਕੀਤੀ, ਮੇਰਾ ਹੈਗਾ ਹੱਥੇ ਦਾ ਕੰਮ ਸ਼ਿਵਪੁਰੀ।
ਹੂੰ
ਮੇਰੇ ਕੋਲ ਆਇਆ ਚਿਕਨ ਖਾਣ, ਮੈਨੂੰ ਕਹਿੰਦਾ ਚਿਕਨ ਖਵਾ ਮੈਨੂੰ। ਮੈਂ ਕਿਹਾ ਮੈਂ ਕਿਉਂ ਖਵਾਵਾਂ, ਮੈਂ ਤੇਰੀ ਨੌਕਰੀ ਤੇ ਨਹੀਂ ਕਰਦਾ, ਮੈਨੂੰ ਪੈਸੇ ਦੇ, ਚਿਕਨ ਖਾ ਲੈ, ਮੇਰਾ ਕੰਮ ਹੈ ਜੀ।
ਹੂੰ ਹੂੰ ਹੂੰ
ਮੈਂ ਮਨਾ ਕੀਤਾ ਬਾ ਉਹੀ ਉਹਦੇ ਮੈਨੂੰ ਆਇਆ ਰਾਤੀ ਬਾਰਾਂ ਵਜੇ, ਮੈਨੂੰ ਰੋਕ ਲਿਆ, ਤੂੰ ਦਾਰੂ ਵੇਚਦਾ? ਮੈਂ ਮੈਂ ਕਿਹਾ ਭਰਾਵਾ ਦਹਾਤੇ ਤੋਂ ਆਇਆ, ਮੈਂ ਕਹਦਾ ਮੈਂ ਕਿਹਾ ਮੇਰਾ ਲਾਸਟ, ਮੈਂ ਦਾਰੂ ਵੇਚਦਾ ਕਿ ਮੈਨੂੰ ਦੱਸ।
ਹੂੰ ਬਸ ਲਾਸਟ ਸਵਾਲ ਆ ਜਾਓ। ਹੂੰ
ਮੈਂ ਕੋਈ ਨਹੀਂ ਕੀਤਾ।
ਹੂੰ
ਅੱਜ ਮੇਰੇ ਅਸੀਂ ਹੈ ਨਹੀਂ ਘਰੇ, ਮੇਰੇ ਆ ਕੇ ਬੇਟੀ ਨੂੰ ਚਪੇੜ ਮਾਰੀ ਇਹਨੇ।
ਕਿਹਦੇ ਕੌਣ ਕਾਰਵਾਈ ਕੌਣ ਕਰ ਰਿਹਾ?
ਕਾਰਵਾਈ ਅਮਰੀਕ ਚੰਦ ਜੀ।
ਹੁਣ ਹੈਪੀ ਜੀ, ਕੀ ਕਾਰਵਾਈ ਕਰਾਉਂਗੇ?
ਜੋ ਬਣਦੀ ਕਾਰਵਾਈ ਹੋਏਗੀ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਉਹ ਕਾ- ਕਾਰਵਾਈ ਕਰਾਵਾਂਗੇ।
इधर से आए और उधर अंदर सारे घुस गए। अब इतना हम देखा।
अंदर गए थे सभी?
हाँ, अंदर गए थे।
ਸਾਰੇ ਅੰਦਰ ਗਏ थे?
हाँ, अंदर गए थे।
ਕੌਣ ਕੌਣ ਅੰਦਰ ਗਿਆ ਸੀਗਾ?
ਸਾਰੇ ਪੁਲਿਸ ਵਾਲੇ ਗਏ ਸੀ।
ਸਾਰੇ ਅੰਦਰ ਗਏ ਸੀ।
ਉਹ ਕਹਿੰਦੇ ਵੀ ਇੱਕ ਇਨਫੋਰਮੇਸ਼ਨ ਆ ਸ਼ਕਤੀ ਨਗਰ ਦੀ, ਆਪਾਂ ਉੱਥੇ ਰੇਡ ਕਰਨੀ ਆ।
ਹਾਂਜੀ।
ਵੀ ਕੋਈ ਗ- ਗਲੀ 'ਚ ਬੰਦਾ ਕੋਈ ਸ਼ਰਾਬ ਵੇਚਦਾ ਉੱਥੇ, ਕੋਈ ਇਹਦਾ ਨਾਂ ਲਿਆ ਸੀ। ਉੱਥੇ ਅਸੀਂ ਗਏ ਆ ਤੇ ਉਹ ਇਹਨਾਂ ਦੇ ਘਰ ਗਏ ਆ, ਉਹ ਕਹਿੰਦੇ ਦੂਜੇ ਪਾਸੇ ਘਰ ਆ, ਉੱਧਰ ਗਏ ਆ ਤੇ ਇਹ ਮਿਲ ਗਏ ਆ।
ਇੱਕ ਮਿੰਟ ਯਾਰ।
ਇਹ ਕਹਿੰਦੇ ਵੀ ਕੋਈ ਇਹਦਾ ਅਸੀਂ ਨਹੀਂ ਵੇਚਦੇ, ਅਸੀਂ ਤਾਂ ਹੱਤੇ ਦਾ ਕੰਮ ਕਰਦੇ ਆ। ਆਹ ਗੱਲ ਹੋਈ।
ਲੇਕਿਨ ਅਮਰੀਕ ਭਾਜੀ, ਜਿਹੜਾ ਕੁੜੀ ਛੋਟੀ ਜੀ ਜਿਹੜੀ ਅ, ਝੂਠ ਦਾ ਨਹੀਂ ਬੋਰੀ ਜਿਹਦੇ ਥੱਪੜ ਮਾਰਿਆ ਗਿਆ, ਥੱਪੜ ਮਾਰਿਆ?
ਨਹੀਂ ਜੀ, ਮੇਰੇ ਸਾਹਮਣੇ ਕੋਈ ਇਹੋ ਜਿਹੀ ਥੱਪੜ ਵਾਲੀ ਗੱਲ ਨਹੀਂ ਹੋਈ ਹੈਗੀ।
ਸਾਹਮਣੇ ਨਹੀਂ।
ਇਹ ਕਹਿੰਦੇ ਤੁਸੀਂ ਉਦੋਂ ਹੈ ਨਹੀਂ ਸੀ, ਉਹ ਬਾਅਦ ਚ ਮਾਰਿਆ ਸੀਗਾ ਜੀ। ਮੇਰੇ ਸਾਹਮਣੇ ਕੋਈ ਗੱਲ ਨਹੀਂ ਹੋਈ ਜੀ।
ਲੇਕਿਨ ਕਾਰਵਾਈ ਕੀ ਕੀਤੀ ਜਾਊਗੀ ਜਿੱਦਾਂ ਮਤਲਬ?
ਕੋਈ ਨਹੀਂ ਸਰ, ਦਰਖਾਸਤ ਹੈ ਜੀ, ਐਸਐਚਓ ਸਾਹਿਬ ਆ ਰਹੇ ਨੇ, ਜੋ ਐਜ ਪਰ ਲਾ ਜੋ ਬਣੂਗਾ ਪੜਤਾਲ ਕਰਨਗੇ, ਜੋ ਹੋਊਗਾ ਕਾਰਵਾਈ ਕਰ ਨਹੀਂ, ਵਾਰੰਟ ਕਿਹੜਾ, ਅਸੀਂ ਘਰ ਚ ਰੇਡ ਕਰਨ ਗਏ ਹਾਂ।
ਕੋਈ ਵਾਰੰਟ ਸੀਗੇ ਉਹਨਾਂ ਕੋਲ? ਨਹੀਂ, ਉਹ ਤਾਂ ਕਹਿੰਦੇ ਘਰ ਦੇ ਅੰਦਰ ਦਾਖਲ ਹੋਏ ਆ।
ਨਹੀਂ ਨਹੀਂ, ਅਸੀਂ ਬਾਹਰ ਹੀ ਖੜੇ ਸੀ ਗਲੀ ਦੇ ਜੀ।
ਅੱਛਾ, ਰੇਡ ਪਾਰਟੀ ਅੰਦਰ ਗਈ ਹੈ?
ਮੈਂ ਜਦੋਂ ਮੈਂ ਅਸੀਂ ਤਾਂ ਬ- ਬਾਹਰ ਹੀ ਗਏ ਆ ਘਰ ਦੇ ਬਾਹਰ, ਉਹ ਕਹਿੰਦੇ ਇਹ ਘਰ ਨਹੀਂ ਕਾ ਦੂਜਾ ਘਰ ਆ, ਉਧਰ ਨੂੰ ਗਏ ਆ ਤੇ ਇਹ ਮਿਲ ਗਏ ਰਸਤੇ ਦੇ ਵਿੱਚ ਸਾਨੂੰ। ਬਾਕੀ ਐਸਐਚਓ ਸਾਹਿਬ ਆ ਰਹੇ ਆ, ਸਾਰੀ ਤੁਹਾਨੂੰ ਦੱਸ ਦੇਣਗੇ ਕੱਲ ਜੀ ਪੜਤਾਲ
ਇਹ ਘਰੇ ਗਏ ਸੀਗੇ?
ਮੈਂ ਖੁਦ ਦੇਖਿਆ, ਸਾਡੇ ਘਰੋਂ ਨਿਕਲੇ ਆ ਬਾਹਰ, ਮੈਂ ਆਪ ਖੁਦ ਦੇਖਿਆ। ਗੱਲ ਗੱਲ ਤੇ ਮੁੱਕ
ਪੁਲਿਸ ਅੰਦਰ ਗਏ, ਪੁਲਿਸ ਰੇਡ ਵਾਲੇ ਨੇ ਕੌਣ ਅੰਦਰ ਗਿਆ ਦੱਸੋ ਫਿਰ?
ਜਿਹੜਾ ਨਾ ਉਹ ਕਹਿੰਦਾ ਵੀ ਅਸੀਂ ਦੂਜੀ ਮੰਜ਼ਿਲ ਤੇ ਗਏ ਸੀ ਉੱਪਰ ਦੇ ਦੇਖ ਕੇ ਅਸੀਂ ਤਲਾਸ਼ੀ ਲੈਣ, ਇਹ ਹੁਣ ਮੁੱਕਰਦਾ ਪਿਆ।
ਕੌਣ ਸੱਚਾ ਹੋਵੇ?
ਮਤਲਬ ਦਾਖਲ ਕਿੱਦਾਂ ਹੋ ਗਏ?
ਮੇਰੇ ਸਹੁਰੇ ਵੀ ਗਏ ਆ। ਮੇਰੇ ਸਹੁਰੇ ਵੀ ਗਏ ਆ। ਅਸੀਂ ਗਿਆ।
ਵੀਡੀਓ ਹੈਗੀ ਨਾ?
ਵੀਡੀਓ ਹੈਗੀ ਆ ਜੀ ਸਾਡੇ
ਮੇਰੀ ਮੰਮੀ ਦੇ ਘਰੇ ਗਏ ਆ, ਉਹਨਾਂ ਦਾ ਕੂਲਰ ਖੋਲ ਕੇ ਚੈੱਕ ਕੀਤਾ, ਗੱਦੇ ਕਹਿੰਦੇ ਚੱਕੋ। ਮੇਰੀ ਮੰਮੀ ਬਿਮਾਰ ਆ, ਉਹਨੂੰ ਸ਼- ਉਹ ਸ਼ੂਗਰ ਦੇ ਮਰੀਜ਼ ਆ। ਜੇ ਮੇਰੀ ਮੰਮੀ ਨੂੰ ਕੁਝ ਹੋ ਗਿਆ, ਮੈਂ ਕਿਸੇ ਨੂੰ ਨਹੀਂ ਛੱਡਣਾ ਇਹਨਾਂ ਨੂੰ।
ਬਿਲਕੁਲ। ਆਖਿਰ ਉਹਨਾਂ ਨੂੰ ਕੀ ਬਰਾਮਦ ਹੋਇਆ? ਕੋਈ ਦਾਰੂ ਬਰਾਮਦ ਹੋਈ ਹੈ ਜਾਂ ਉਹਨਾਂ ਨੂੰ ਜਿਹੜੀ ਇਤਲਾਹ ਮਿਲੀ ਹੋਊਗੀ, ਇਤਲਾਹ ਦੇ ਵਿੱਚ ਦਾਰੂ ਦੀ ਪੇਟੀਆਂ ਲੈ ਕੇ ਜਾਂਦਾ ਹੋਊਗਾ, ਢੋਂਦਾ ਹੋਊਗਾ, ਅੱਗੇ ਸਪਲਾਈ ਕਰਦਾ ਹੋਊਗਾ, ਇੱਕ ਬੋਤਲ ਵੀ ਮਿਲੀ ਹੈ ਕਿ ਨਹੀਂ ਮਿਲੀ ਹੈ? ਲੇਕਿਨ ਬੱਚੀ ਦਾ ਕੀ ਕਸੂਰ ਜਿਸ ਨਾਲ ਜਿਹੜਾ ਹੱਥੋਂ ਪਾਈ ਤੱਕ ਕੀਤੀ ਗਈ ਹੈ ਤੇ ਬੱਚੀ ਦੇ ਹੱਥ ਜਿਹੜਾ ਫੋਨ ਸੀਗਾ ਜਿਹੜਾ ਉਹ ਵੀ ਖੋਹ ਲਿੱਤਾ ਗਿਆ। ਲੇਕਿਨ ਆਖਿਰ Ludhiana ਸ਼ਹਿਰ ਦੇ ਵਿੱਚ ਹੁਣ ਇਹ ਠੇਕੇ ਦੇ ਕਰਿੰਦੇ ਜਿਹੜੇ ਹੈਗੇ ਨੇ ਹੁਣ ਹੱਲਾ ਸ਼ੇਰੀ ਤੇ ਆ ਚੁੱਕੇ ਹੋਏ ਤੇ ਲੋਕਾਂ ਦੇ ਘਰੇ ਵੜ ਵੜ ਕੇ ਇਹ ਰੇਡਾਂ ਕਰ ਰਹੇ ਨੇ ਤੇ ਆਖਿਰ ਸਬੂਤ ਪੈਦਾ ਕੀ ਕਰਨਾ ਚਾਹੁੰਦੇ ਕਿ Ludhiana ਸ਼ਹਿਰ ਦੇ ਵਿੱਚ ਹੁਣ ਦਹਿਸ਼ਤਗਰਦੀ ਪੈਦਾ ਹੋ ਰਹੀ ਹੈ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.